ਤੇ ਪਰਿਵਾਰ ਜਿਹੜਾ ਹੈ ਮ੍ਰਿਤਕ ਦਾ, ਉਹਨਾਂ ਦਾ ਦੋਸ਼ ਹੈ ਕਿ ਉਹਨਾਂ ਦਾ ਸਹੀ ਟਾਈਮ ਤੇ ਜੋ ਇਲਾਜ ਹੋਣਾ ਚਾਹੀਦਾ ਸੀ, ਇਲਾਜ ਨਹੀਂ ਹੋਇਆ ਐਂਡ ਇਸ ਅਣਗਹਿਲੀ ਕਰਕੇ ਉਹਨਾਂ ਦਾ ਦੋਸ਼ ਹੈ ਕਿ ਉਹਨਾਂ ਦੀ ਮੌਤ ਹੋ ਗਈ ਹੈ।
BSF ਦੇ ਵਿੱਚ ਨੌਕਰੀ ਕਰਦੇ ਸੀ। ਇਹਨਾਂ ਤੇ police ਪ੍ਰਸ਼ਾਸਨ ਨੇ ਨਜਾਇਜ਼ ਪਰਚਾ ਦਰਜ ਕੀਤਾ।
ਅੱਛਾ ਜੀ।
ਨਜਾਇਜ਼ ਪਰਚਾ ਕਰਨ ਤੋਂ ਬਾਅਦ ਜਦੋਂ ਇਹ ਅੰਡਰ ਟਰਾਇਲ ਵੱਲੋਂ ਲੈ ਗਏ ਤੇ ਜੇਲ੍ਹ ਦੇ ਵਿੱਚ ਇਹਨਾਂ ਦੀ ਮੌਤ ਹੋ ਗਈ।
Khuaspur TV channel ਉੱਤੇ ਤੁਹਾਡਾ ਸਵਾਗਤ ਹੈ। Hoshiarpur ਤੋਂ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ Hoshiarpur ਦੀ ਕੇਂਦਰੀ ਜੇਲ੍ਹ ਅੰਦਰ kaidi ਦੀ ਮੌਤ ਹੋ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਪਰਿਵਾਰਕ ਮੈਂਬਰਾਂ ਵੱਲੋਂ civil hospital hoshiarpur ਦੇ ਬਾਹਰ ਰੋਡ jaam ਕਰਕੇ ਇਨਸਾਫ ਦੀ ਮੰਗ ਕੀਤੀ। ਪਰਿਵਾਰ ਵੱਲੋਂ ਕੇਂਦਰੀ ਜੇਲ੍ਹ ਦੇ ਸੁਪਰੀਡੈਂਟ, ਡਿਪਟੀ ਸੁਪਰਡੈਂਟ ਅਤੇ ਡਾਕਟਰਾਂ ਤੇ ਇਲਜ਼ਾਮ ਲਗਾਉਂਦਿਆਂ ਕਿਹਾ ਕਿ ਇਹਨਾਂ ਦੀ ਗਲਤੀ ਨਾਲ ਅੱਜ ਅਮਰਜੀਤ ਉਮਰ 38 ਸਾਲ ਦੀ ਜੇਲ੍ਹ ਅੰਦਰ ਮੌਤ ਹੋ ਗਈ। ਇਸ ਮੌਕੇ ਏਡੀਸੀ ਰਾਹੁਲ ਚੰਬਾ ਨੇ ਮੌਕੇ ਤੇ ਪਹੁੰਚ ਕੇ ਪਰਿਵਾਰਕ ਮੈਂਬਰਾਂ ਨਾਲ ਦੁੱਖ ਪ੍ਰਗਟ ਕੀਤਾ ਅਤੇ ਭਰੋਸਾ ਦਿਵਾਇਆ ਕਿ ਇਸ ਮਾਮਲੇ ਦੀ ਨਿਆਂਇਕ ਜਾਂਚ ਕਰਵਾ ਕੇ ਦੋਸ਼ੀਆਂ ਤੇ ਜਲਦ ਤੋਂ ਜਲਦ ਬਣਦੀ ਕਾਰਵਾਈ ਕੀਤੀ ਜਾਵੇਗੀ। ਮ੍ਰਿਤਕ ਨੌਜਵਾਨ ਅਮਰਜੀਤ ਹਲਕਾ sham chaurasi ਦੇ ਪਿੰਡ Chakowal Sekhan ਦਾ ਰਹਿਣ ਵਾਲਾ ਸੀ। ਤੁਸੀਂ ਦੇਖ ਰਹੇ ਹੋ Khuaspur TV channel ਦੀ Hoshiarpur ਤੋਂ ਵਿਸ਼ੇਸ਼ ਰਿਪੋਰਟ।
ਜੇਲ੍ਹ ਪ੍ਰਸ਼ਾਸਨ ਨੂੰ ਉਹਦੇ ਵੱਲੋਂ ਰਿਪੋਰਟ ਵੀ ਨਹੀਂ ਦਿੱਤੀ ਗਈ, ਰਿਪੋਰਟ ਨਹੀਂ ਦਿੱਤੀ ਗਈ। ਤੇ ਪਲੱਸ ਕੀ ਹੋਇਆ ਕਿ ਜਿੰਨੀ ਵਾਰੀ ਵੀ ਇਹਨਾਂ ਨੂੰ ਕਿਹਾ ਕਿ ਹਸਪੀਟਲ ਦੇ ਵਿੱਚ ਤਿੰਨ ਵਾਰੀ ਨੇ, ਪਰਸੋਂ ਆਪਣੀ 26 ਤਰੀਕ ਨੂੰ ਹਸਪੀਟਲ ਆਏ ਆ ਤੇ 26 ਤਰੀਕ ਨੂੰ ਵੀ ਇਹਨਾਂ ਨੇ ਇੱਥੇ ਐਡਮਿਟ ਨਹੀਂ ਹੋਣ ਦਿੱਤਾ। ਅਸੀਂ ਸਿਰਫ ਇਹ ਚਾਹੁੰਦੇ ਸਾਡੇ ਬੰਦੇ ਦਾ ਇਲਾਜ ਹੋਵੇ। 12 ਤਰੀਕ ਤੋਂ ਆਪਾਂ ਐਪਲੀਕੇਸ਼ਨ ਦੇ ਰਹੇ ਹਾਂ, ਤਿੰਨ ਵਾਰੀ ਆਪਾਂ ਹਸਪੀਟਲ ਆਏ ਆ, ਇੱਕ ਵਾਰੀ ਇੱਥੇ ਅੰਦਰ ਸਕੈਨਿੰਗ ਇਹਨਾਂ ਨੇ ਹੋਣ ਦਿੱਤੀ ਤੇ ਤਿੰਨ ਵਾਰੀ ਸਾਡਾ ਬੰਦਾ ਵਾਪਸ ਮੁੜਿਆ ਔਰ ਸਾਡਾ ਬੰਦਾ ਰੋਜ਼ ਤੜਫਦਾ ਰਿਹਾ, 22 ਦਿਨ ਉਹਨੇ ਰੋਟੀ ਨਹੀਂ ਖਾਧੀ। ਅਸੀਂ ਸਿਰਫ ਇਹ ਚਾਹੁੰਦੇ ਸੀ ਉਹਦਾ ਇਲਾਜ ਹੋਵੇ। ਅਸੀਂ ਜੱਜ ਸਾਹਿਬ ਕੋਲ ਆਰਡਰ ਵੀ ਕਰਾਇਆ, ਸਾਰਾ ਕੁਝ ਕੀਤਾ ਜੋ ਲੀਗਲੀ ਆਪਾਂ ਕਰ ਸਕਦੇ ਸੀ। ਮਤਲਬ ਜੇਲ੍ਹ ਪ੍ਰਸ਼ਾਸਨ ਦੀ ਪੂਰੀ ਅਣਗਹਿਲੀ ਆ। ਸਾਡਾ ਸਿਰਫ ਇੱਕੋ ਹੀ ਸਾਡੀ ਮੰਗ ਆ ਕਿ ਜਿਹੜਾ ਜੇਲ੍ਹ ਪ੍ਰਸ਼ਾਸਨ ਹੈਗਾ, ਸੁਪਰੀਡੈਂਟ ਆ, ਡਿਪਟੀ ਸੁਪਰੀਡੈਂਟ ਆ ਤੇ ਪਲੱਸ ਜਿਹੜਾ ਡਾਕਟਰ ਆ, ਅਸੀਂ ਇਹ ਚਾਹੁੰਦੇ ਕਿ ਉੱਤੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਹੋਵੇ, ਸਾਡੇ ਬਿਆਨ ਲਏ ਜਾਣ ਬਸ। ਅਸੀਂ
ਨਹੀਂ, ਕੀ ਇਹ ਮਾਮਲਾ ਅੱਜ ਜਾਮ ਲਾਇਆ ਹੋਇਆ ਹੈ?
ਇਸ Chakwal ਦੇ ਵਿੱਚ ਅਮਰਜੀਤ ਜੀ ਸੀਗੇ।
ਅੱਛਾ ਜੀ।
ਤੇ BSF ਦੇ ਵਿੱਚ ਨੌਕਰੀ ਕਰਦੇ ਸੀ। ਇਹਨਾਂ ਤੇ police ਪ੍ਰਸ਼ਾਸਨ ਨੇ ਨਜਾਇਜ਼ ਪਰਚਾ ਦਰਜ ਕੀਤਾ।
ਅੱਛਾ ਜੀ।
ਨਜਾਇਜ਼ ਪਰਚਾ ਕਰਨ ਤੋਂ ਬਾਅਦ ਜਦੋਂ ਇਹ ਅੰਡਰ ਟਰਾਇਲ ਵੱਲੋਂ ਲੈ ਗਏ ਤੇ ਜੇਲ੍ਹ ਦੇ ਵਿੱਚ ਇਹਨਾਂ ਦੀ ਮੌਤ ਹੋ ਗਈ। ਇਹਦੇ ਵਿੱਚ ਜੋ ਜੇਲ੍ਹ ਪ੍ਰਸ਼ਾਸਨ ਤੇ ਉੱਥੇ ਦੇ ਡਾਕਟਰ ਜ਼ਿੰਮੇਵਾਰ।
ਅੱਜ civil hospital hoshiarpur ਦੇ ਬਾਹਰ ਜਿਹੜੀ ਸੜਕ ਹੈ ਤੇ ਉਸ ਦੇ ਬਾਬਤ ਮੈਨੂੰ ਡੀਐਸਪੀ ਸਿਟੀ ਸਾਹਿਬ ਦਾ ਫੋਨ ਆਇਆ ਸੀਗਾ ਕਿ ਇੱਕ central jail hoshiarpur ਦੇ ਵਿੱਚ ਇੱਕ kaidi ਨੇ ਅਮਰਜੀਤ ਸਿੰਘ ਜੀ, ਤੇ ਜਿਨ੍ਹਾਂ ਦੇ ਉੱਤੇ 302 ਦਾ ਪਰਚਾ ਹੋਇਆ ਸੀ ਤੇ ਉਹਨਾਂ ਦੀ ਮੌਤ ਹੋ ਗਈ ਹੈ। ਤੇ ਪਰਿਵਾਰ ਜਿਹੜਾ ਹੈ ਮ੍ਰਿਤਕ ਦਾ, ਉਹਨਾਂ ਦਾ ਦੋਸ਼ ਹੈ ਕਿ ਉਹਨਾਂ ਦਾ ਸਹੀ ਟਾਈਮ ਤੇ ਜੋ ਇਲਾਜ ਹੋਣਾ ਚਾਹੀਦਾ ਸੀ, ਇਲਾਜ ਨਹੀਂ ਹੋਇਆ ਐਂਡ ਇਸ ਅਣਗਹਿਲੀ ਕਰਕੇ ਉਹਨਾਂ ਦਾ ਦੋਸ਼ ਹੈ ਕਿ ਉਹਨਾਂ ਦੀ ਮੌਤ ਹੋ ਗਈ ਹੈ। ਇਸ ਤੋਂ ਇਲਾਵਾ ਉਹਨਾਂ ਵੱਲੋਂ ਦੱਸਿਆ ਗਿਆ ਕਿ 2020 ਦਾ ਇਹ ਵਾਕਿਆ ਹੈ ਕਿ ਥਾਣਾ ਬੁੱਲੋਵਾਲ ਦੇ ਵਿੱਚ 128 ਨੰਬਰ FIR ਦਰਜ ਹੋਈ ਸੀ ਤੇ ਜਿਹਦੇ 'ਚ ਇਸ ਪਰਿਵਾਰ ਦੇ ਅਮਰਜੀਤ ਸਿੰਘ ਜਿਹਨਾਂ ਦੀ ਮੌਤ ਹੋਈ ਹੈ, ਇਸ ਪਰਿਵਾਰ ਦੇ ਤਿੰਨ ਜੀ ਜੋ ਕਿ ਤਿੰਨੋਂ ਭਰਾ ਨੇ ਤੇ ਉਹ ਲਿਪਤ ਨੇ, ਤੇ ਕਹਿੰਦੇ ਕਿ ਜਿਹੜਾ ਐਕਚੁਅਲ ਅਸਲ ਜੋ ਮੁਜਰਮ ਹੈ ਉਹਦੇ ਵੱਲੋਂ ਬਿਆਨ ਦਿੱਤੇ ਗਏ ਨੇ ਕਿ ਇਹਨਾਂ ਤਿੰਨਾਂ ਦਾ ਕੋਈ ਦੋਸ਼ ਨਹੀਂ ਹੈ, ਤੇ ਉਸ ਦੇ ਬਾਰੇ ਵੀ ਇਹਨਾਂ ਵੱਲੋਂ ਬੇਨਤੀ ਜਿਹੜੀ ਹੈ ਕੀਤੀ ਗਈ ਹੈ। ਸੋ ਮੇਰੇ ਵੱਲੋਂ ਇਹਨਾਂ ਨੂੰ ਇਹੀ ਆਸ਼ਵਾਸਨ ਦਿੱਤਾ ਗਿਆ ਕਿ ਇਹ ਆਪਣੇ ਵੱਲੋਂ ਇੱਕ ਲਿਖਤ ਦੇ ਵਿੱਚ ਸਾਨੂੰ ਮੰਗ ਪੱਤਰ ਜਿਹੜਾ ਹੈ ਉਹ ਜ਼ਰੂਰ ਦੇ ਦੇਣ, ਐਂਡ ਜਿਹਦੇ ਵਿੱਚ ਆਪਣੇ ਵੱਲੋਂ ਬੇਨਤੀ ਕਰ ਦੇਣ ਕਿ ਇਹਨਾਂ ਨੂੰ ਮੈਜਿਸਟ੍ਰੇਟ ਜਾਂਚ ਜਿਹੜਾ ਹੈ ਇਸ ਪੂਰੇ ਵਾਕਿਆ ਦੇ ਵਿੱਚ ਇਹਨਾਂ ਨੂੰ ਉਹ ਚਾਹੀਦੀ ਹੈ, ਐਂਡ ਇਸ ਦੇ ਬਾਬਤ ਇਸ ਪੂਰੇ ਮਸਲੇ ਦੇ ਬਾਰੇ ਜੋ ਵੀ ਆਪਣੇ ਲਿਖਣਾ ਚਾਹੁੰਦੇ ਆ ਉਹ ਦੇ ਦੇਣ। ਤੇ ਇਹਨਾਂ ਵੱਲੋਂ ਪਰਿਵਾਰ ਵੱਲੋਂ ਮੈਨੂੰ ਦੱਸਿਆ ਗਿਆ ਕਿ ਅੱਜ ਹੀ ਉਹ ਆਪਣੇ ਵੱਲੋਂ ਜਿਹੜਾ ਮੰਗ ਪੱਤਰ ਸਾਨੂੰ ਦੇ ਦੇਣਗੇ ਤੇ ਆਪਾਂ ਬਖੂਬੀ ਇੱਕ ਮੈਜਿਸਟਰੀਅਲ ਇਨਕੁਆਇਰੀ ਜਿਹੜੀ ਹੈ ਉਹ ਆਰਡਰ ਕਰ ਦਾਂਗੇ, ਐਂਡ ਜੋ ਵੀ ਇਹਦੇ ਤੇ ਕਾਰਵਾਈ ਕਰਨੀ ਕੀਤੀ ਜਾਣੀ ਬਣਦੀ ਹੈ ਕਾਨੂੰਨ ਦੇ ਦਾਇਰੇ ਦੇ ਵਿਚਕਾਰ, ਉਹ ਨਿਸ਼ਚਿਤ ਜ਼ਰੂਰ ਕੀਤੀ ਜਾਏਗੀ।
ਠੀਕ ਹੈ, ਠੀਕ ਹੈ।
ਸੋ ਮੈਂ ਪਰਿਵਾਰ ਨੂੰ ਬੇਨਤੀ ਕੀਤੀ ਹੈ ਕਿ ਆਪਾਂ ਪੋਸਟਮਾਰਟਮ ਜਿਹੜਾ ਹੈ ਉਹ ਆਪਾਂ ਜ਼ਰੂਰ ਕਰਾ ਲਈਏ, ਐਂਡ ਸੈਕੰਡਲੀ ਕਿਉਂਕਿ ਆਮ ਸੜਕ ਹੈ, ਲੋਕਾਂ ਦੀ ਆਵਾਜਾਈ ਹੈ, ਸੋ ਜਿਹੜਾ ਧਰਨਾ ਹੈ ਉਹ ਚੱਕ ਲਿਆ ਜਾਏ। ਸੋ ਉਹਨਾਂ ਵੱਲੋਂ ਬੇਨਤੀ ਪ੍ਰਵਾਨ ਕੀਤੀ ਗਈ ਹੈ। ਮੈਂ ਪਰਿਵਾਰ ਦਾ ਬਹੁਤ ਬਹੁਤ ਧੰਨਵਾਦੀ ਹਾਂ, ਪਰੰਤੂ ਬਹੁਤ ਦੁੱਖ ਹੈ ਕਿ ਇੱਦਾਂ ਦੀ ਘਟਨਾ ਜਿਹੜੀ ਹੈ ਮੰਦਭਾਗੀ ਵਾਪਰੀ ਹੈ। ਸੋ ਬਟ ਜੋ ਪ੍ਰਸ਼ਾਸਨ ਵੱਲੋਂ ਕੀਤੀ ਜਾਣੀ ਵਾਲੀ ਕਾਰਵਾਈ ਹੈ ਉਹ ਜ਼ਰੂਰ ਕੀਤੀ ਜਾਏਗੀ। ਧੰਨਵਾਦ। ਜੈ ਹਿੰਦ।